ਚਿੰਤਾਜਨਕ ਖਬਰ ਖਨੌਰੀ ਬਾਰਡਰ ਤੋਂ ਆ ਰਹੀ ਹੈ। ਕਿਸਾਨ ਆਗੂ jagjit singh dallewal, ਜਿਨ੍ਹਾਂ ਦਾ ਮਰਨ ਵਰਤ ਨੂੰ ਚਾਲੀ ਦਿਨ ਤੋਂ ਵੱਧ ਦਾ ਸਮਾਂ ਹੋ ਗਿਆ ਹੈ, ਜਿਸ ਦੇ ਕਰਕੇ ਉਹਨਾਂ ਦੀ ਸਿਹਤ ਹੋਰ ਨਾਜ਼ੁਕ ਹੋ ਚੁੱਕੀ ਹੈ। ਹਾਲਾਂਕਿ ਇੱਕ ਵੱਡੀ ਮਹਾਪੰਚਾਇਤ ਦੇ ਵਿੱਚ ਥੋੜੇ ਸਮੇਂ ਦੇ ਲਈ, ਕੁਝ ਚੰਦ ਮਿੰਟਾਂ ਦੇ ਲਈ ਉਹਨਾਂ ਨੂੰ ਸਾਰੇ ਕਿਸਾਨਾਂ ਦੇ ਮਜ਼ਦੂਰਾਂ ਦੇ ਜਿਹੜਾ ਇਕੱਠ ਵੱਡਾ ਹੋਇਆ ਸੀ ਉਸ ਦੇ ਸਾਹਮਣੇ ਵੀ ਲਿਆਂਦਾ ਗਿਆ, ਉਸ ਉਹਨਾਂ ਨੇ ਸੰਬੋਧਨ ਵੀ ਕੀਤਾ। ਪਰ ਉਸ ਤੋਂ ਬਾਅਦ ਜਿਹੜਾ ਮੈਡੀਕਲ ਬੁਲੇਟਿਨ ਜਾਰੀ ਹੁੰਦਾ, ਉਸ ਦੇ ਵਿੱਚ ਕੁਝ ਚਿੰਤਾਜਨਕ ਗੱਲਾਂ ਸਾਹਮਣੇ ਨਿਕਲ ਕੇ ਆਈਆਂ ਨੇ। ਹਾਲਾਂਕਿ ਪੰਜਾਬ ਸਰਕਾਰ ਦੇ ਮੌਜੂਦਾ ਤੇ ਸਾਬਕਾ ਅਧਿਕਾਰੀ ਜਿਨ੍ਹਾਂ ਦੀ ਜ਼ਿੰਮੇਵਾਰੀ ਉੱਥੇ ਲਗਾਈ ਗਈ ਹੈ, ਉਹ ਵੀ ਬੀਤੇ ਦਿਨ ਵੀ ਉੱਥੇ ਰਹਿੰਦੇ ਨੇ ਸਾਰਾ ਦਿਨ, ਪਰ ਗੱਲ ਨਹੀਂ ਬਣੀ। jagjit singh dallewal ਨਹੀਂ ਮੰਨੇ ਮੈਡੀਕਲ ਸਹੂਲਤ ਲੈਣ ਨੂੰ ਲੈ ਕੇ, ਔਰ ਇਸੇ ਤਰ੍ਹਾਂ ਦੀ ਜਿਹੜੀ ਸਥਿਤੀ ਹੋਰ ਜ਼ਿਆਦਾ ਨਾਜ਼ੁਕ ਬਣਦੀ ਜਾ ਰਹੀ ਹੈ, ਗੰਭੀਰ ਬਣਦੀ ਜਾ ਰਹੀ ਹੈ। ਹਾਲਾਂਕਿ ਪ੍ਰਕਾਸ਼ ਪੁਰਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਤੇ ਛੇ ਜਨਵਰੀ ਯਾਨੀ ਕਿ ਅੱਜ ਦੇ ਦਿਨ ਸ਼ੰਭੂ ਬਾਰਡਰ ਦੇ ਉੱਤੇ ਵੀ ਕਿਸਾਨਾਂ ਨੂੰ ਵੱਧ ਤੋਂ ਵੱਧ ਵੱਡੀ ਗਿਣਤੀ ਵਿੱਚ ਪਹੁੰਚਣ ਦੀ ਗੱਲ ਕੀਤੀ ਗਈ ਸੀ ਤਾਂ ਕਿ ਪ੍ਰਕਾਸ਼ ਪੁਰਬ ਉੱਥੇ ਮਨਾਇਆ ਜਾ ਸਕੇ। ਸ਼ੰਭੂ ਬਾਰਡਰ, ਖਨੌਰੀ ਬਾਰਡਰ ਦੋਨਾਂ ਪਾਸੇ ਜਿਹੜਾ ਲਗਾਤਾਰ ਕਿਸਾਨਾਂ ਦੀ ਗਿਣਤੀ ਵਧਾਉਣ ਨੂੰ ਲੈ ਕੇ ਕਿਸਾਨ ਆਗੂਆਂ ਵੱਲੋਂ ਅਪੀਲ ਕੀਤੀ ਜਾ ਰਹੀ ਹੈ। ਖਾਸ ਕਰਕੇ ਜਿਹੜਾ ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ, ਜਿਹੜੇ ਕਿ ਆਪਣੇ ਆਪ ਨੂੰ ਗੈਰ ਰਾਜਨੀਤਿਕ ਦੱਸਦੇ ਨੇ, ਉਹਨਾਂ ਦੋਵਾਂ ਫੋਰਮਾਂ ਵੱਲੋਂ ਲਗਾਤਾਰ ਅਪੀਲਾਂ ਕੀਤੀਆਂ ਜਾ ਰਹੀਆਂ ਨੇ। ਹਾਲਾਂਕਿ ਇਸੇ ਤਰ੍ਹਾਂ ਨੌਂ ਤਰੀਕ ਨੂੰ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਵੀ ਇਹਨਾਂ ਮੰਗਾਂ ਨੂੰ ਲੈ ਕੇ ਹੀ ਔਰ ਕਿਸਾਨ ਆਗੂ jagjit singh dallewal ਦੇ ਮਰਨ ਵਰਤ ਦੇ ਮੱਦੇਨਜ਼ਰ ਇੱਕ ਵੱਡੀ ਮਹਾਪੰਚਾਇਤ ਮੋਗੇ ਦੇ ਵਿੱਚ ਵੀ ਕੀਤੀ ਜਾ ਰਹੀ ਹੈ ਔਰ ਦਸ ਤਰੀਕ ਨੂੰ ਅਰਥੀ ਫੂਕ ਮੁਜ਼ਾਹਰੇ ਆ ਜਿਹੜੇ ਉਹ ਬਾਰਡਰ ਤੇ ਬੈਠੇ ਜਿਹੜੇ ਕਿਸਾਨ ਆ ਉਹਨਾਂ ਵੱਲੋਂ ਵੀ ਕੀਤੇ ਜਾਣਗੇ। ਤਾਂ ਇਸ ਤਰੀਕੇ ਦੇ ਨਾਲ ਜਿਹੜੀ ਹੁਣ ਖਬਰ ਆਈ ਹੈ, ਮੈਡੀਕਲ ਬੁਲੇਟਿਨ ਆਇਆ ਕਿ ਇਕਤਾਲੀ ਬਿਆਲੀ ਦਿਨ ਹੋ ਚੁੱਕੇ ਨੇ ਔਰ ਕਿਸਾਨ ਆਗੂ jagjit singh dallewal ਦਾ ਖਨੌਰੀ ਬਾਰਡਰ ਤੇ ਮਰਨ ਵਰਤ ਜਾਰੀ ਹੈ। ਡਾਕਟਰ ਕੁਲਦੀਪ ਕੌਰ ਨੇ ਪ੍ਰੈਸ ਕਾਨਫਰੰਸ ਦੌਰਾਨ ਮੈਡੀਕਲ ਬੁਲੇਟਿਨ ਜਾਰੀ ਕਰਦੇ ਹੋਏ ਦੱਸਿਆ ਕਿ jagjit singh dallewal ਨੂੰ ਕੱਲ੍ਹ ਸ਼ਾਮ ਤੋਂ ਵਾਰ-ਵਾਰ ਉਲਟੀਆਂ ਆ ਰਹੀਆਂ ਸਨ, ਜਿਸ ਕਾਰਨ ਉਹਨਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਉਹ ਅੱਜ ਬੋਲਣ ਦੀ ਵੀ ਯੋਗ ਨਹੀਂ ਰਹੇ। ਉਹਨਾਂ ਦੱਸਿਆ ਕਿ jagjit singh dallewal ਨੂੰ ਜਿਗਰ, ਗੁਰਦੇ ਅਤੇ ਫੇਫੜਿਆਂ ਵਿੱਚ ਵੀ ਖਰਾਬੀ ਆਈ ਹੈ। ਉਹਨਾਂ ਕਿਹਾ ਕਿ ਜੇਕਰ jagjit singh dallewal ਦਾ ਮਰਨ ਵਰਤ ਅੱਜ ਵੀ ਖਤਮ ਹੋ ਜਾਂਦਾ ਤਾਂ ਵੀ ਹੁਣ ਇਸ ਗੱਲ ਦਾ ਖਤਰਾ ਬਣਿਆ ਹੋਇਆ ਕਿ ਫਿਰ ਵੀ ਉਹਨਾਂ ਦੇ ਸਾਰੇ ਅੰਗ ਸੌ ਫੀਸਦੀ ਕੰਮ ਨਹੀਂ ਕਰ ਸਕਣਗੇ। ਡਾਕਟਰਾਂ ਨੇ ਦੱਸਿਆ ਕਿ jagjit singh dallewal ਪਿਛਲੇ ਕਈ ਦਿਨਾਂ ਤੋਂ ਠੀਕ ਤਰ੍ਹਾਂ ਨਾਲ ਖੜ੍ਹੇ ਵੀ ਨਹੀਂ ਹੋ ਪਾ ਰਹੇ, ਜਿਸ ਕਾਰਨ ਉਹਨਾਂ ਦਾ ਵਜ਼ਨ ਵੀ ਜਿਹੜਾ ਕਾਫੀ ਹੱਦ ਤੱਕ ਘਟ ਗਿਆ। ਡਾਕਟਰਾਂ ਨੇ ਇਹ ਵੀ ਦਾਅਵਾ ਕੀਤਾ, ਦੱਸਿਆ ਕਿ ਉਹਨਾਂ ਦਾ ਮਸਲ ਮਾਸ ਪੂਰੀ ਤਰ੍ਹਾਂ ਖਤਮ ਹੋ ਚੁੱਕਿਆ ਹੈ, ਸ਼ਾਇਦ ਉਹ ਕਦੇ ਵੀ ਦੁਬਾਰਾ ਠੀਕ ਨਹੀਂ ਹੋ ਸਕੇਗਾ। ਡਾਕਟਰਾਂ ਨੇ ਦੱਸਿਆ ਕਿ ਉਹਨਾਂ ਦਾ ਜਿਹੜਾ ਲਗਾਤਾਰ ਸਰੀਰਕ ਤੌਰ ਦੇ ਉੱਤੇ ਕਮਜ਼ੋਰੀ ਹੁੰਦੀ ਜਾ ਰਹੀ ਹੈ, ਜਿਸ ਕਾਰਨ ਉਹਨਾਂ ਦੀ ਖੂਨ ਦੀ ਕਮੀ ਸਾਫ਼ ਜਿਹੜੀ ਆ ਦਿਖਾਈ ਦੇ ਰਹੀ ਹੈ ਔਰ ਖੂਨ ਸਾਫ਼ ਕਰਨ ਦੀ ਸਰੀਰਕ ਸਮਰੱਥਾ ਵੀ ਹੈ ਜਿਹੜੀ ਉਹ ਘਟਦੀ ਜਾ ਰਹੀ ਹੈ। ਸੰਯੁਕਤ ਕਿਸਾਨ ਮੋਰਚੇ ਦੇ ਇੱਕ ਭਾਈਵਾਲ ਦੁਆਬਾ ਕਿਸਾਨ ਕਮੇਟੀ ਪੰਜਾਬ ਦੇ ਪ੍ਰਧਾਨ ਜੰਗਵੀਰ ਸਿੰਘ ਚੌਹਾਨ ਵੀ ਖਨੌਰੀ ਬਾਰਡਰ ਤੇ ਜਦੋਂ ਪਹੁੰਚੇ ਤਾਂ ਉਹਨਾਂ ਨੇ ਮਰਨ ਵਰਤ ਤੇ ਬੈਠੇ ਕਿਸਾਨ ਆਗੂ jagjit singh dallewal ਦਾ ਹਾਲ ਚਾਲ ਜਾਣਨ ਲਈ ਵੀ ਉਹ ਪਹੁੰਚੇ ਸਨ। ਬਾਅਦ ਵਿੱਚ ਕਿਸਾਨ ਆਗੂਆਂ ਕਾਕਾ ਸਿੰਘ ਕੋਟੜਾ, ਅਭਿਮਨਿਊ ਕੋਹਾੜ ਤੇ ਸੁਖਜੀਤ ਸਿੰਘ ਹਰਦੋ ਝੰਡੇ ਆਦਿ ਨਾਲ ਕਿਸਾਨ ਅੰਦੋਲਨ ਸੰਬੰਧੀ ਗੱਲਬਾਤ ਕਰਦੇ ਹੋਏ ਵੀ ਵਿਚਾਰ ਚਰਚਾ ਕੀਤੀ ਗਈ। ਔਰ ਇਸੇ ਦੇ ਦੌਰਾਨ ਜਿਹੜੇ ਕਿ ਏਡੀਜੀਪੀ ਨੇ Jaskaran Singh, D I G Patiala range Mandeep Singh Sidhu, A D C Patiala Anuprita Johal, ਸਾਬਕਾ ਡੀਆਈਜੀ ਨਰਿੰਦਰ ਭਾਰਗਵ ਤੇ ਐਸਐਸਪੀ ਪਟਿਆਲਾ ਡਾਕਟਰ ਨਾਨਕ ਸਿੰਘ ਵੀ ਸਰਕਾਰੀ ਡਾਕਟਰਾਂ ਦੀ ਟੀਮ ਸਮੇਤ ਖਨੌਰੀ ਸਰਹੱਦ ਤੇ ਪਹੁੰਚੇ। ਉਹਨਾਂ ਕਿਸਾਨ ਮੋਰਚੇ ਦੇ ਨੇੜੇ ਹੀ ਸਥਿਤ ਇੱਕ ਨਿੱਜੀ ਹੋਟਲ ਵਿੱਚ ਕਿਸਾਨ ਆਗੂਆਂ ਕਾਕਾ ਸਿੰਘ ਕੋਟੜਾ, ਨੌਜਵਾਨ ਕਿਸਾਨ ਆਗੂ ਅਭਿਮਨਿਊ ਕੋਹਾੜ ਨਾਲ ਕਰੀਬ ਡੇਢ ਘੰਟੇ ਤੱਕ ਲੰਮੀ ਵਾਰਤਾ ਕੀਤੀ, ਵਿਚਾਰ ਚਰਚਾ ਕੀਤੀ। ਪਰ ਇਸ ਸਬੰਧ ਵਿੱਚ ਪੱਤਰਕਾਰਾਂ ਵੱਲੋਂ ਪੁੱਛੇ ਜਾਣ ਤੇ ਅਭਿਮਨਿਊ ਕੋਹਾੜ ਨੇ ਦੱਸਿਆ ਕਿ ਡੱਲੇਵਾਲ ਨੂੰ ਕੱਲ ਕਿਸਾਨ ਮਹਾਪੰਚਾਇਤ ਤੋਂ ਬਾਅਦ ਸ਼ਾਮ ਵੇਲੇ ਹੀ ਉਲਟੀਆਂ ਆਉਣ ਲੱਗੀਆਂ ਸਨ। ਇਸ ਮੌਕੇ ਕਿਸਾਨ ਆਗੂਆਂ ਨੇ ਕਿਹਾ, ਕੱਲ ਖਨੌਰੀ ਮੋਰਚੇ 'ਚ ਪਹੁੰਚੇ ਲੱਖਾਂ ਲੋਕਾਂ ਨੇ ਜਦੋਂ ਪੰਜਾਬ ਪੁਲਿਸ ਦੇ ਸਾਬਕਾ ਸੀਨੀਅਰ ਅਧਿਕਾਰੀਆਂ ਇਸ ਦੇ ਮਸਲੇ ਦੇ ਵਿੱਚ ਪੁਲਿਸ ਅਧਿਕਾਰੀਆਂ ਮਨਜੀਤ ਸਿੰਘ ਬਰਾੜ, ਸੁਖਵਿੰਦਰ ਸਿੰਘ ਦੀ ਅਗਵਾਈ ਹੇਠ Punjab Police Pension Welfare Association Punjab ਤੇ ਹੋਰ ਕਈ ਵਫਦ ਆ ਜਿਹੜੇ ਉੱਥੇ ਆਉਣ ਦੇ ਲਈ ਸ਼ੁਰੂ ਹੋ ਚੁੱਕੇ ਨੇ ਔਰ ਲਗਾਤਾਰ ਕੰਮ ਕੀਤਾ ਜਾ ਰਿਹਾ। ਪਰ ਕਿਸਾਨ ਆਗੂ jagjit singh dallewal ਦੀ ਗੱਲ ਕਰੀਏ ਤਾਂ ਉਹਨਾਂ ਦੇ ਸਾਥੀ ਕਿਸਾਨ ਆਗੂਆਂ ਨੇ ਵੀ ਕਿਹਾ ਕਿ jagjit singh dallewal ਦਾ ਕਹਿਣਾ ਹੈ ਕਿ ਉਹਨਾਂ ਨੇ ਜਿਹੜੀ ਆਪਣੀ ਕਮਿਟਮੈਂਟ ਕੀਤੀ ਹੈ ਕਿ ਉਦੋਂ ਤੱਕ ਮੈਡੀਕਲ ਸਹੂਲਤ ਨਹੀਂ ਲੈਣਗੇ ਜਦੋਂ ਤੱਕ ਕਿਸਾਨ ਕਿਸਾਨਾਂ ਦੇ ਨਾਲ ਕੇਂਦਰ ਸਰਕਾਰ ਵੱਲੋਂ ਕਿਸੇ ਤਰ੍ਹਾਂ ਵੀ ਗੱਲਬਾਤ ਦਾ ਰਾਹ ਨਹੀਂ ਖੋਲ੍ਹਿਆ ਜਾਂਦਾ। ਜੇਕਰ ਉਹ ਗੱਲਬਾਤ ਦਾ ਸਿਲਸਿਲਾ ਜਾਰੀ ਨਹੀਂ ਹੁੰਦਾ ਤਾਂ ਉਹ ਆਪਣਾ ਮਰਨ ਵਰਤ ਤੋਂ ਪਿੱਛੇ ਨਹੀਂ ਹਟਣਗੇ। ਔਰ ਇੱਥੋਂ ਤੱਕ ਕਿ ਮੈਡੀਕਲ ਸਹੂਲਤ ਤੋਂ ਫਿਰ ਇਸ ਸਿਰਫ ਇਸ ਸ਼ਰਤ ਤੇ ਲੈਣ ਨੂੰ ਤਿਆਰ ਨੇ ਕਿ ਕੇਂਦਰ ਸਰਕਾਰ ਗੱਲਬਾਤ ਕਰੇ ਔਰ ਮਰਨ ਵਰਤ ਇਸ ਸ਼ਰਤ ਤੇ ਤੋੜਨ ਨੂੰ ਤਿਆਰ ਨੇ ਕਿ ਐਮਐਸਪੀ ਦੀ ਕਾਨੂੰਨੀ ਗਰੰਟੀ ਸਮੇਤ ਦਸ ਬਾਰਾਂ ਮੰਗਾਂ ਕਿਸਾਨਾਂ ਦੀਆਂ ਮੰਗੀਆਂ ਜਾਣ। ਇਸ ਨੂੰ ਲੈ ਕੇ ਕਿਸਾਨ ਆਗੂ jagjit singh dallewal ਨੇ ਮਰਨ ਵਰਤ ਰੱਖਿਆ ਹੋਇਆ। ਤਾਂ ਹੁਣ ਇਸ ਨੂੰ ਲੈ ਕੇ ਦੇਖਦੇ ਹਾਂ ਕਿ ਲਗਾਤਾਰ ਪੰਜਾਬ ਸਰਕਾਰ ਦੇ ਅਧਿਕਾਰੀਆਂ ਵੱਲੋਂ ਬੇਸ਼ੱਕ ਦੀ ਜਾ ਕੇ ਉੱਥੇ ਹਾਜ਼ਰੀ ਭਰੀ ਜਾਂਦੀ ਰਹੀ ਹੋਵੇ, ਫੋਟੋਆਂ ਤਸਵੀਰਾਂ ਰੋਜ਼ ਆ ਜਾਂਦੀਆਂ ਨੇ ਕਿ ਅੱਜ ਕੋਈ ਸਰਕਾਰ ਦੇ ਵੱਲੋਂ ਗਿਆ ਮਨਾਉਣ ਕਿਸਾਨ ਆਗੂ ਨੂੰ, ਪਰ ਕਿਸਾਨ ਆਗੂ ਵੀ ਅੱਗੋਂ ਇੱਕ ਗੱਲ ਤੇ ਅੜੇ ਨੇ ਕਿ ਸਾਡੀਆਂ ਮੰਗਾਂ ਦੇ ਲਈ ਸਾਡਾ ਨਿਸ਼ਾਨਾ ਹੈ ਔਰ ਖਾਸ ਕਰਕੇ ਜਿਹੜਾ ਦਿੱਲੀ ਨਹੀਂ ਜਾਣ ਦਿੱਤਾ ਜਾ ਰਿਹਾ ਉਸ ਦੇ ਲਈ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਐਲਾਨ ਹੋ ਸਕਦਾ ਹੈ। ਇਸ ਤੋਂ ਪਹਿਲਾਂ ਇੱਕ ਸੌ ਇੱਕ ਇੱਕ ਕਿਸਾਨਾਂ ਦੇ ਜਿਹੜੇ ਜਥੇ, ਮਰਜੀਵੜੇ ਜਥੇ ਭੇਜਣ ਦੀ ਕਵਾਇਦ ਸ਼ੁਰੂ ਕੀਤੀ ਗਈ ਸੀ, ਉਹ ਦੋ ਤਿੰਨ ਦਫਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਕਿਸਾਨਾਂ ਦਾ ਜਿਹੜੇ ਅੱਗੇ ਵਧਣਾ ਚਾਹੁੰਦੇ ਸਨ। ਹਾਲਾਂਕਿ ਨਿਹੱਥੇ ਕਿਸਾਨਾਂ ਦੇ ਉੱਤੇ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਕੇਂਦਰ ਸਰਕਾਰ ਦੇ ਨਾਲ ਦੇ ਬਲ ਪ੍ਰਯੋਗ ਦੇ ਨਾਲ ਮਦਦ ਲੈ ਕੇ ਕਾਫੀ ਜ਼ਿਆਦਾ ਤਸ਼ੱਦਦ ਕੀਤਾ ਗਿਆ। ਉਹਨਾਂ ਉੱਤੇ ਹੰਝੂ ਗੈਸ ਦੇ ਗੋਲੇ ਸੁੱਟੇ ਗਏ, ਪਲਾਸਟਿਕ ਦੀਆਂ ਗੋਲੀਆਂ ਚਲਾਈਆਂ ਗਈਆਂ, ਪਾਣੀ ਦੀਆਂ ਬੁਛਾੜਾਂ ਮਾਰੀਆਂ ਗਈਆਂ ਔਰ ਅੱਗੇ ਨਹੀਂ ਵਧਣ ਦਿੱਤਾ ਗਿਆ। ਹਾਲਾਂਕਿ ਪਹਿਲਾਂ ਕਿਹਾ ਸੀ ਕਿ ਟਰੈਕਟਰ ਟਰਾਲੀਆਂ ਤੋਂ ਬਿਨਾਂ ਕਿਸਾਨ ਅੱਗੇ ਜਾ ਸਕਦੇ ਨੇ ਦਿੱਲੀ ਵੱਲ, ਪਰ ਪੈਦਲ ਵੀ ਕਿਸਾਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਗਿਆ। ਔਰ ਸੁਪਰੀਮ ਕੋਰਟ ਦੀ ਬਣਾਈ ਹੋਈ ਕਮੇਟੀ ਦਾ ਵੀ ਹਾਲੇ ਤੱਕ ਕੋਈ ਵੀ ਸਿੱਟਾ ਨਹੀਂ ਨਿਕਲਿਆ ਕਿਉਂਕਿ ਬੈਠਕ ਹੀ ਮੁਕੰਮਲ ਨਹੀਂ ਹੋ ਸਕੀ। ਜੇਕਰ ਉਹ ਬੈਠਕ ਨਹੀਂ ਹੋਈ ਤਾਂ ਉਸ ਦਾ ਪਿੱਛੇ ਕਿਸਾਨਾਂ ਨੇ ਕਾਰਨ ਦੱਸਿਆ ਕਿ ਉਸ ਦੇ ਵਿੱਚ ਏਜੰਡੇ ਹੀ ਸਿਰਫ ਉਹ ਨੇ ਕਿ ਕਿਸਾਨ ਰਾਹ ਖੋਲ੍ਹ ਦੇਣ। ਹਾਲਾਂਕਿ ਕਿਸਾਨਾਂ ਨੇ ਰਾਹ ਬੰਦ ਨਹੀਂ ਕੀਤਾ, ਹਰਿਆਣਾ ਸਰਕਾਰ ਨੇ ਕੀਤਾ, ਉਹ ਹਰਿਆਣਾ ਸਰਕਾਰ ਨੂੰ ਪੁੱਛਿਆ ਜਾਣਾ ਚਾਹੀਦਾ। ਔਰ ਦੂਜੀ ਗੱਲ, ਕਿਸਾਨ ਆਗੂ ਜਿਹੜੇ jagjit singh dallewal ਮਰਨ ਵਰਤ ਤੋੜਨ, ਉਹ ਕਹਿੰਦੇ ਕਿ ਉਦੋਂ ਤੋੜਨਗੇ ਜਦੋਂ ਮੰਗਾਂ ਮੰਨੀਆਂ ਜਾਣਗੀਆਂ ਜਾਂ ਕੇਂਦਰ ਸਰਕਾਰ ਗੱਲਬਾਤ ਸ਼ੁਰੂ ਕਰੇਗੀ। ਇਹ ਦੋਵੇਂ ਗੱਲਾਂ ਹਾਲੇ ਨੇਪਰੇ ਨਹੀਂ ਚੜਨਗੀਆਂ ਕਿਉਂਕਿ ਹਾਲੇ ਕਿਸੇ ਪਾਸੇ ਵੀ ਜਿਹੜੀ ਆ ਸਹਿਮਤੀ ਨਹੀਂ ਬਣੀ। ਔਰ ਦੂਜੇ ਪਾਸੇ ਕਿਸਾਨ ਆਗੂ jagjit singh dallewal ਦੀ ਸਥਿਤੀ ਲਗਾਤਾਰ ਨਾਜ਼ੁਕ ਦੱਸੀ ਜਾ ਰਹੀ ਹੈ। ਜਿਵੇਂ ਡਾਕਟਰਾਂ ਨੇ ਮੈਡੀਕਲ ਬੁਲੇਟਿਨ ਹੈ ਜਿਹੜਾ ਉਹ ਸਾਂਝਾ ਕੀਤਾ, ਉਸ ਤੋਂ ਇਹ ਚਿੰਤਾਜਨਕ ਸਥਿਤੀ ਹੋਰ ਬਣ ਗਈ ਹੈ ਖਨੌਰੀ ਬਾਰਡਰ ਤੋਂ ਕਿ ਕਿਸੇ ਵੇਲੇ ਵੀ ਕਿਸੇ ਤਰ੍ਹਾਂ ਦੀ ਵੀ ਮੰਦਭਾਗੀ ਖਬਰ ਸਾਹਮਣੇ ਆ ਸਕਦੀ ਹੈ। ਹਾਲਾਂਕਿ ਕਿਸਾਨ ਕਦੇ ਵੀ ਨਹੀਂ ਚਾਹਣਗੇ ਕਿ ਇਸ ਤਰ੍ਹਾਂ ਉਹਨਾਂ ਦਾ ਆਗੂ ਇਸ ਮੋਰਚੇ ਦੇ ਵਿੱਚ ਆਪਣੀ ਜਾਨ ਗਵਾਏ। ਹੁਣ ਦੇਖਦੇ ਹਾਂ ਕਿ ਇਸ ਦੇ ਕੇਂਦਰ ਸਰਕਾਰ ਤੇ ਨਿਰਭਰ ਕਰਦਾ ਹੈ ਕਿ ਕਦੋਂ ਤੱਕ ਉਹਨਾਂ ਦੇ ਕੰਨਾਂ ਤੇ ਜੂੰ ਸਰਕਦੀ ਹੈ ਔਰ ਕਿਸਾਨਾਂ ਦੀ ਦੀਆਂ ਮੰਗਾਂ ਨੂੰ ਲੈ ਕੇ ਗੱਲਬਾਤ ਦਾ ਸਿਲਸਿਲਾ ਤੋਰਿਆ ਜਾਂਦਾ ਹੈ। ਫਿਲਹਾਲ ਜਦ ਤੱਕ ਨਵਾਂ ਅਪਡੇਟ ਆਉਂਦਾ, ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।